ਤੇ ਆਹ ਵੀਡੀਓ ਪਈ ਆ, ਲੋਕੀ ਤੁਹਾਡੇ ਬਾਰੇ ਇਹ ਕਹਿ ਰਹੇ ਆ, ਉਹ ਕਹਿ ਰਹੇ ਆ। ਘੱਟੋ ਘੱਟ ਮੈਂ ਜੋ ਵੀ ਕਰ ਰਹੀ ਹਾਂ, ਮੈਂ ਆਪਣੇ ਬਾਰੇ ਕਰ ਰਹੀ ਹਾਂ। ਮੈਂ
ਅੱਜ ਮੈਂ ਸੂਟਾਂ ਦੀ ਵੀਡੀਓ ਨਹੀਂ ਲੈ ਕੇ ਆਈ, ਅੱਜ ਮੈਂ ਇੱਕ ਖਾਸ ਮੁੱਦੇ ਤੇ ਵੀਡੀਓ ਲੈ ਕੇ ਆਈ ਹਾਂ, ਕਿਉਂਕਿ ਨਾ ਮੈਨੂੰ ਬਹੁਤ ਮੈਸੇਜ ਆਉਂਦੇ ਨੇ ਇਹਨਾਂ ਦੇ ਜਦੋਂ ਵੀ ਵਲੌਗ ਇਹ ਅਪਲੋਡ ਕਰਦੇ ਨੇ, ਕਿਉਂਕਿ ਮੈਂ ਕਾਫੀ ਟਾਈਮ ਪਹਿਲਾਂ ਨਾ ਇਹਨਾਂ ਦੇ ਨਾਲ ਸੂਟਾਂ ਦੀ ਵੀਡੀਓ ਅਪਲੋਡ ਕੀਤੀ ਸੀ ਤੇ ਉਹ ਭੈਣਾਂ ਜਿਹੜੇ ਆਪਣੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਐ ਲੱਗਦਾ ਕਿ ਸ਼ਾਇਦ ਤੁਸੀਂ ਇਹਨਾਂ ਨੂੰ ਜਾਣਦੇ ਹੋ ਨਾ, ਤੇ ਤੁਹਾਡੇ ਸ਼ਾਇਦ ਕੋਈ ਰਿਸ਼ਤੇਦਾਰ ਹੋਣ ਜਾਂ ਕੁਝ ਵੀ ਇੱਦਾਂ ਜਾਣਦੇ ਹੋ, ਤਾਂ ਤੁਸੀਂ ਦੱਸ ਸਕਦੇ ਹੋ ਕਿ ਇਹਨਾਂ ਦਾ ਕੀ ਹੋਇਆ, ਇਹਨਾਂ ਦਾ ਡਿਵੋਰਸ ਹੋਇਆ, ਕਿਉਂ ਇਕੱਲੇ ਰਹਿੰਦੇ ਨੇ ਡਿਪਰੈਸ਼ਨ ਦੇ ਵਿੱਚ, ਕਿਉਂਕਿ ਨਾ ਸੋਸ਼ਲ ਮੀਡੀਆ ਤੇ ਲੋਕਾਂ ਨੇ ਵੀਡੀਓ ਬਹੁਤ ਜ਼ਿਆਦੀਆਂ ਬਣਾਈਆਂ ਨੇ ਗਲਤ ਗਲਤ ਲਿਖ ਲਿਖ ਕੇ। ਤਾਂ ਦੇਖੋ ਜੀ, ਮੈਂ ਸਿਰਫ ਇੰਨਾ ਦੱਸ ਸਕਦੀ ਹਾਂ ਕਿ ਦੀਦੀ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਨੇ, ਇਸ ਟਾਈਮ ਬਹੁਤ ਹੀ ਬਿਮਾਰ ਨੇ ਉਹ। ਔਰ ਜਿਹੜਾ ਡਿਪਰੈਸ਼ਨ ਹੁੰਦਾ ਨਾ, ਇੱਕ ਇੱਦਾਂ ਦੀ ਬਿਮਾਰੀ ਹੁੰਦੀ ਹੈ, ਜਿਵੇਂ ਉਹਨਾਂ ਨੇ ਕਿਹਾ ਕਿ ਉਹ ਸਿਰਫ ਕਿਸੇ ਨੂੰ ਦਿਖਾ ਨਹੀਂ ਸਕਦੇ, ਜਿਹਨੂੰ ਹੁੰਦਾ ਉਹੀ ਜਾਣ ਸਕਦਾ। ਬਾਕੀ ਇਹ ਕਿ ਕਿਸੇ ਦੀ ਲਾਈਫ ਬਾਰੇ ਆਪਾਂ ਨੂੰ ਦੱਸਣਾ, ਗਲਤ ਮਲਤ ਕੁਛ ਵੀ ਦੱਸਣਾ, ਆਪਾਂ ਨੂੰ ਕੋਈ ਨਹੀਂ ਹੱਕ ਹੈਗਾ ਵੀ ਆਪਾਂ ਕਿਸੇ ਦੀ ਲਾਈਫ ਬਾਰੇ ਕਿਸੇ ਨੂੰ ਹੋਰ ਨੂੰ ਦੱਸੀਏ। ਔਰ ਬਾਕੀ ਇਹ ਹੁੰਦਾ ਕਿ ਅਸੀਂ ਜੀ ਕੰਮ ਕਰਦੇ, ਜਿਵੇਂ ਸੂਟ ਰੈਡੀ ਕਰਕੇ ਦਿੰਦੇ ਹਾਂ, ਤਾਂ ਸਾਨੂੰ ਨਹੀਂ ਹੁੰਦਾ ਕਿ ਅਸੀਂ ਕਿਸੇ ਦੀ ਲਾਈਫ ਬਾਰੇ ਜਾਣੀਏ। ਕੁਝ ਭੈਣਾਂ ਹੈਗੀਆਂ ਨੇ, ਕਾਫੀ ਫੋਨ ਕਰਦੀਆਂ ਨੇ, ਫੈਮਿਲੀ ਵਾਂਗੂ ਗੱਲਾਂ ਕਰਦੀਆਂ ਰਹਿੰਦੀਆਂ, ਭੈਣਾਂ ਵਾਂਗੂ ਕਈ ਟਾਈਮ ਕਈ ਕਈ ਸਾਲ ਵੀ ਗੱਲਾਂ ਕਰਦੀਆਂ ਰਹਿੰਦੀਆਂ। ਪਰ ਕਈ ਜਗ੍ਹਾ 'ਤੇ ਆਪਣਾ ਰਿਸ਼ਤਾ ਹੈ ਕਸਟਮਰਾਂ ਵਰਗਾ ਹੀ ਹੁੰਦਾ ਹੈ, ਜਿਵੇਂ ਆਪਾਂ ਸੂਟ ਬਣਾ ਲਏ, ਦੇ ਦਿੱਤੇ, ਹੈ ਨਾ, ਅਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਔਰ ਜਿਵੇਂ ਕਿ ਇਹਨਾਂ ਦੇ ਵਲੋਗਾਂ ਤੋਂ ਪਤਾ ਲੱਗਦਾ, ਮੈਂ ਵੀ ਦੇਖਿਆ ਸੀਗਾ, ਅਤੇ ਕਾਫੀ ਬਿਮਾਰ ਹੈਗੇ ਨੇ। ਔਰ ਜੋ ਰਿਸ਼ਤੇ ਵਿੱਚ ਜੋ ਵੀ ਹੋਵੇ ਜਾਂ ਨਾ ਹੋਵੇ, ਆਪਾਂ ਨੂੰ ਕੀ ਲੈਣਾ ਦੇਣਾ ਇਹਨਾਂ ਦੇ ਨਾਲ, ਕਿ ਨਹੀਂ? ਆਪਾਂ ਤਾਂ ਚਲੋ ਆਪਣੀ ਲਾਈਫ ਦੇਖੋ ਤੁਸੀਂ, ਅਤੇ ਇਹਨਾਂ ਦੇ ਹੈਗਾ ਕਿ ਜੋ ਵੀ ਇਹਨਾਂ ਦੀ ਸੱਚਾਈ ਹੋਊਗੀ, ਉਹ ਆਪਣੇ ਆਪ ਇਹਨਾਂ ਨੇ ਦੱਸ ਹੀ ਦੇਣੀ। ਕਈ ਵਾਰ ਨਾ ਕਈ ਇੱਦਾਂ ਦਾ ਟਾਈਮ ਹੀ ਇੱਦਾਂ ਦਾ ਹੁੰਦਾ ਹੈ ਕਿ ਆਪਾਂ ਨਹੀਂ ਦੱਸ ਪਾਉਂਦੇ ਕਿਸੇ ਨੂੰ ਕਿ ਕੀ ਗੱਲਬਾਤ ਹੈਗੀ ਆ। ਅਤੇ ਸੋ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਜੀ, ਨਾ ਆਪਣਾ ਕਦੀ ਕਿਸੇ ਨਾਲ ਕੰਟੈਕਟ ਹੋਇਆ ਵਾ। ਸੋ ਭੈਣ ਬਹੁਤ ਵਧੀਆ ਨੇ, ਨਾਈਸ ਨੇ, ਉੱਥੇ ਵੀ ਕੈਨੇਡਾ ਜਾ ਕੇ ਵੀ ਬਹੁਤ ਵਧੀਆ ਕੰਮ ਕਰਦੇ ਨੇ, ਕਿਉਂਕਿ ਕਾਫੀ ਕਲਾਇੰਟ ਨੇ ਮੇਰੇ ਜਿਹੜੇ ਉੱਥੋਂ ਦੇ, ਇਹਨਾਂ ਨੂੰ ਜਾਣਦੇ ਵੀ ਨੇ, ਉੱਥੇ ਦੇਖਦੇ ਵੀ ਰਹਿੰਦੇ ਇਹਨਾਂ ਨੂੰ, ਅਤੇ ਬਹੁਤ ਵਧੀਆ ਨੇ। ਸੋ ਤੁਸੀਂ ਜਿਹੜੀਆਂ ਭੈਣਾਂ ਇਹਨਾਂ ਨੂੰ ਪਿਆਰ ਕਰਦੀਆਂ ਤਾਂ ਟੈਨਸ਼ਨ ਨਾ ਲਓ, ਜਲਦੀ ਤੋਂ ਜਲਦੀ ਇਹ ਦੇਖੋ ਠੀਕ ਹੋ ਜਾਣਗੇ ਔਰ ਬਹੁਤ ਵਧੀਆ ਜਿਹੜੇ ਵਲੋਗ ਤੁਹਾਡੇ ਗਾੜੀ।